ਸਤਿ ਸ਼੍ਰੀ ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਕਿਸਾਨ ਹੋਣਗੇ ਮਾਲਾਮਾਲ, ਮੋਦੀ ਸਰਕਾਰ ਨੇ ਦਿੱਤੀ ਇਹ ਸਕੀਮ ਨੂੰ ਮਨਜ਼ੂਰੀ। ਅਤੇ ਕੇਂਦਰ ਸਰਕਾਰ ਨੇ ਸੋਮਵਾਰ ਨੂੰ, ਮਤਲਬ ਕਿ ਦੋ ਸਤੰਬਰ ਨੂੰ, ਕਿਸਾਨਾਂ ਨਾਲ ਸੰਬੰਧਿਤ ਸੱਤ ਯੋਜਨਾਵਾਂ ਨੂੰ ਪ੍ਰਵਾਨਗੀ ਦਿੱਤੀ ਹੈ। ਕੇਂਦਰ ਮੰਤਰੀ ਅਸ਼ਵਨੀ ਵੈਸ਼ਨਵ ਨੇ ਕਿਹਾ ਹੈ, ਕਿਸਾਨਾਂ ਦੇ ਜੀਵਨ 'ਚ ਬਿਹਤਰੀਨ ਬਣਾਉਣ ਅਤੇ ਉਹਨਾਂ ਦੀ ਆਮਦਨ ਵਧਾਉਣ ਲਈ ਕੈਬਨਿਟ ਨੇ ਸੋਮਵਾਰ ਨੂੰ ਸੱਤ ਵੱਡੇ ਫੈਸਲੇ ਲਏ ਹਨ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪ੍ਰਧਾਨਗੀ ਹੇਠ ਹੋਈ ਕੇਂਦਰ ਮੰਤਰੀ ਮੰਡਲ ਮੀਟਿੰਗ 'ਚ ਖੇਤੀਬਾੜੀ ਖੇਤਰ ਨਾਲ ਸੰਬੰਧਿਤ ਇਹਨਾਂ ਸੱਤ ਸਕੀਮਾਂ ਨੂੰ ਕਰੀਬ ਚੌਦਾਂ ਹਜ਼ਾਰ ਦੋ ਸੌ ਪੈਂਤੀ ਪੁਆਇੰਟ ਤੀਹ ਕਰੋੜ ਰੁਪਏ ਮਨਜ਼ੂਰੀ ਦਿੱਤੀ ਗਈ ਹੈ। ਸਰਕਾਰ ਦਾ ਦਾਅਵਾ ਹੈ ਕਿ ਇਹ ਸੱਤ ਫੈਸਲਿਆਂ ਨਾਲ ਕਿਸਾਨਾਂ ਦਾ ਬਹੁਤ ਫਾਇਦਾ ਹੋਵੇਗਾ। ਡਿਜੀਟਲ ਐਗਰੀਕਲਚਰ ਮਿਸ਼ਨ ਤਹਿਤ ਕਿਸਾਨਾਂ ਦੇ ਜੀਵਨ ਵਿੱਚ ਬਿਹਤਰੀਨ ਬਣਾਉਣ ਲਈ ਅਤੇ ਭੋਜਨ ਅਤੇ ਪੋਸ਼ਣ ਸੁਰੱਖਿਆ ਲਈ ਫਸਲ ਵਿਗਿਆਨ 'ਤੇ ਵੀ ਫੋਕਸ ਹੋਵੇਗਾ। ਅਤੇ ਸਰਕਾਰ ਖੇਤੀਬਾੜੀ ਸਿੱਖਿਆ ਪ੍ਰਬੰਧ ਅਤੇ ਸਮਾਜਿਕ ਵਿਗਿਆਨ ਦੀ ਮਨਜ਼ੂਰੀ ਲਈ ਦੋ ਹਜ਼ਾਰ ਦੋ ਸੌ ਇਕਿਆਨਵੇਂ ਕਰੋੜ ਰੁਪਏ ਦਾ ਖਰਚਾ ਕਰੇਗੀ। ਅਤੇ ਸਰਕਾਰ ਨੇ ਪਸ਼ੂਆਂ ਅਤੇ ਡੇਅਰੀ ਤੋਂ ਕਿਸਾਨਾਂ ਦੀ ਆਮਦਨ ਵਧਾਉਣ ਲਈ ਇੱਕ ਹਜ਼ਾਰ ਸੱਤ ਸੌ ਦੋ ਕਰੋੜ ਰੁਪਏ ਦਾ ਪ੍ਰਬੰਧ ਕੀਤਾ। ਅਤੇ ਕੇਂਦਰ ਸਰਕਾਰ ਨੇ ਬਾਗਬਾਨੀ ਦੇ ਟਿਊਬ ਵਿਕਾਸ ਲਈ ਇੱਕ ਹਜ਼ਾਰ ਇੱਕ ਸੌ ਉਨੱਤੀ ਕਰੋੜ ਰੁਪਏ ਦਿੱਤੇ ਹਨ ਅਤੇ ਕ੍ਰਿਸ਼ੀ ਵਿਗਿਆਨ ਦੇ ਕੇਂਦਰ ਲਈ ਮਨਜ਼ੂਰੀ ਦਿੱਤੀ ਹੈ। ਕੇਂਦਰ ਸਰਕਾਰ ਨੇ ਕੁਦਰਤੀ ਸਰੋਤਾਂ ਪ੍ਰਬੰਧ ਮਨਜ਼ੂਰੀ ਮਜ਼ਬੂਤ ਕਰਨ ਲਈ ਇੱਕ ਹਜ਼ਾਰ ਇੱਕ ਸੌ ਪੰਦਰਾਂ ਕਰੋੜ ਰੁਪਏ ਦੀ ਮਨਜ਼ੂਰੀ ਦਿੱਤੀ ਹੈ। ਖਬਰ ਨੂੰ ਅੰਤ ਤੱਕ ਵੇਖਣ ਲਈ ਆਪ ਸਭ ਦਾ ਧੰਨਵਾਦ।